ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸਰਹਾਲੀ ਕਲਾਂ, ਤਹਿਸੀਲ ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਦਰਗਾਹਪੁਰ ਪਿੰਡ ਬਿਲਕੁਲ ਲਾਗੇ ਆ, ਸ਼ਕਰੀ ਪਿੰਡ ਨਜ਼ਦੀਕ ਆ। ਸੋ ਖਾਸ ਵਿਜ਼ਿਟ ਤੁਸੀਂ ਜਿਹੜੀ ਆ ਦੋਸਤੋ ਸਰਹਾਲੀ ਕਲਾਂ ਕਰਨੀ ਹੈਗੀ ਆ। ਨੌਸ਼ਹਿਰੇ ਦੀ ਦੂਰੀ ਥੋੜੀ ਹੈਗੀ ਆ, ਤਕਰੀਬਨ ਕੋਈ 2-2.5 ਕਿਲੋਮੀਟਰ 3 ਕਿਲੋਮੀਟਰ ਦੀ ਜਿਹੜੀ ਦੋਸਤੋ ਦੂਰੀ ਅੱਗੇ ਨੌਸ਼ਹਿਰੇ ਦੀ ਆ, ਠੀਕ ਆ। ਸਰਹਾਲੀ ਵੀ ਤਕਰੀਬਨ ਕੋਈ 3-4 ਕਿਲੋਮੀਟਰ ਹੈਗਾ। ਤੇ ਵੀਰ ਲਖਵੀਰ ਦੇ ਕੋਲੇ ਆਏ ਆ ਦੋਸਤੋ, ਤੇ ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਇਸੇ ਤਰ੍ਹਾਂ ਪਸ਼ੂ ਆ ਡੇਲੀ ਰੂਟੀਨ ਦੇ ਵਿੱਚ ਜਿਹੜੇ ਦੋਸਤੋ ਇਸ ਘਰੇ ਆਉਂਦੇ ਆ, ਤੇ ਕਾਫੀ ਲੰਬੇ ਸਮੇਂ ਤੋਂ ਜਿਹੜਾ ਦੋਸਤੋ ਪਸ਼ੂ ਵਪਾਰ ਦਾ ਕੰਮ ਕਰਦੇ ਆ ਰਹੇ ਨੇ ਵੀਰ ਹੋਣੀ। ਤੇ ਜ਼ਿਆਦਾਤਰ ਪਸ਼ੂ ਜਿਹੜੇ ਵਹਿੜਾਂ ਹੀ ਆਉਂਦੀਆਂ ਨੇ, ਕ੍ਰੋਸ ਹੋ ਜਾਣ, HF ਹੋ ਜਾਣ, ਸਾਹੀਵਾਲ ਹੋ ਜਾਣ, ਵਹਿੜਾਂ ਵੱਡੀ ਗਿਣਤੀ ਦੇ ਵਿੱਚ ਪਸ਼ੂ ਇੱਥੇ ਆਉਂਦੇ ਆ। 5-5 7-7 ਨਗ ਜਿਹੜੇ ਆ ਦੋਸਤੋ ਬਿਲਕੁਲ ਪ੍ਰਤੀ ਦਿਨ ਹਰ ਰੋਜ਼ ਵੇਖਣ ਦੇ ਵਿੱਚ ਮਿਲਦੇ ਆ। ਸੋ ਜਿਸ ਵੀਰ ਨੂੰ ਪਸ਼ੂ ਪਸੰਦ ਆਉਣਗੇ ਦੋਸਤੋ, ਹੱਕ ਸਮਝ ਕੇ ਚੁਵਾਈ ਆ, ਤਸੱਲੀ ਆ ਤੁਸੀਂ ਕਰ ਸਕਦੇ ਜੇ। ਬਾਕੀ ਬਠਿੰਡਾ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੋਂ ਦੋਸਤੋ ਕੋਈ ਅੱਧਾ ਕਿਲੋਮੀਟਰ ਕਿਲੋਮੀਟਰ ਬਿਲਕੁਲ ਲਹਿੰਦੇ ਵਾਲੇ ਪਾਸੇ ਜਿਹੜਾ ਦੋਸਤੋ ਵੀਰ ਹੋਣਾਂ ਦੀਆਂ ਬਾਹਰ ਬਾਈਕਾਂ ਨੇ, ਬਾਈਕਾਂ ਉੱਤੇ ਜਿਹੜਾ ਦੋਸਤੋ ਬਿਲਕੁਲ ਨਿਵਾਸ ਆ। ਗੱਲਬਾਤ ਆਪਾਂ ਵੀਰ ਲਖਵੀਰ ਦੇ ਨਾਲ ਕਰਨੀ ਆ ਦੋਸਤੋ। ਤਰੀਕ ਅੱਜ 23 ਅਕਤੂਬਰ ਨੂੰ ਇਹ ਆਪਾਂ ਕਵਰੇਜ ਕਰਦੇ ਆ। ਸਮਾਂ ਤੁਸੀਂ ਨੋਟ ਕਰ ਲਓ, ਕੋਈ 3:30 ਵਜੇ ਸ਼ਾਮ ਦਾ ਸਮਾਂ ਹੈਗਾ। ਸੋ ਪਸ਼ੂ ਤਿੰਨ ਦਿਖਾਉਣੇ ਆ ਦੋਸਤੋ। ਜਰਸੀ ਕ੍ਰੋਸ ਦੇ ਅੰਗ ਵਿੱਚ ਵੀ ਤੁਹਾਨੂੰ ਜਿਹੜੀ ਵੈੜ ਮਿਲ ਜੂਗੀ, ਸਾਹੀਵਾਲ ਕ੍ਰੋਸ ਵਿੱਚ ਮਿਲ ਜੂਗੀ। ਤੇ ਆਓ ਕਰਦੇ ਹਾਂ ਗੱਲਬਾਤ ਵੀਰ ਲਖਵੀਰ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ।
ਆਹ ਪਿਓਰ ਜਰਸੀ।
ਸਭ ਤੋਂ ਪਹਿਲਾਂ ਵੀਰ ਲਖਵੀਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਕੀ ਹਾਲ ਚਾਲ ਹੈ?
ਬਹੁਤ ਵਧੀਆ, ਠੀਕ ਠਾਕ ਹੋ ਜੀ?
ਹਾਂਜੀ ਹਾਂਜੀ, ਵਧੀਆ ਵੀਰ ਜੀ।
ਲਖਵੀਰ ਵੀਰੇ, ਪਸ਼ੂ ਵੈਸੇ ਡੇਲੀ ਦਾ ਕੰਮ ਹੀ ਆ ਵੀ 2-2 4-4 ਨਗ ਜਿਹੜੇ ਵਿਕਦੇ ਆਪਣੇ, ਤੇ ਇਸੇ ਤਰ੍ਹਾਂ ਹੀ ਆ ਮਤਲਬ ਕਿ ਪਸ਼ੂ ਕੋਈ 5-5 4-4 ਜਿਹੜੇ ਆ ਡੇਲੀ ਰੂਟੀਨ ਦੇ ਵਿੱਚ ਆਪਣੇ ਕੋਲ ਰਹਿੰਦੇ ਆ ਕਿੱਲੇ ਦੇ ਉੱਪਰ।
ਹਾਂਜੀ ਹਾਂਜੀ ਵੀਰ ਜੀ। ਹਾਂਜੀ ਹਾਂਜੀ ਵੀਰੇ।
ਤੇ ਅੱਜ ਫਿਲਹਾਲ ਤਿੰਨ ਵਹਿੜਾਂ ਹੀ ਆ ਵਿਕਾਊ।
ਹਾਂਜੀ, ਇਹ ਹੁਣ ਤੁਹਾਨੂੰ ਪਤਾ ਥੋੜੀ ਖਿੱਚ ਹੋਈ ਕਰਕੇ ਆ, ਤਾਂ ਕਰਕੇ ਇਹਦੇ ਇੱਕ ਥੋੜਾ ਸੂਆ ਘੱਟ ਆ ਨਾ, ਉਹਦਾ ਕਰਕੇ ਫਿਰ ਡੰਗਰ ਜਿਸ ਤਰ੍ਹਾਂ ਦਾ ਮਿਲ ਜਾਂਦਾ ਭਾਅ ਭੜਤੇ ਦਾ ਫਿਰ ਲੈ ਆਈਦਾ ਉਸ ਹਿਸਾਬ ਨਾਲ ਹੀ।
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ, ਠੀਕ ਆ।
ਹਾਂਜੀ
ਅੱਛਾ ਲਖਵੀਰ ਬਾਈ, ਇੱਕ ਵਹਿੜੀ ਗੱਭਣਾ, ਦੋ ਸੂਈਆਂ ਸਵਾਈਆਂ।
ਹਾਂਜੀ ਹਾਂਜੀ, ਆਹ ਜਰਸੀ ਵੀ ਸੂਈ ਆ ਤੇ ਉਹ HF jersey cross ਉਹ ਵੀ ਸੂਈ ਆ।
ਲਓ ਜੀ, ਇੱਕ ਜਿਹੜੀ ਦੋਸਤੋ ਇਹ ਕ੍ਰੋਸ ਅੰਗ ਦੇ ਵਿੱਚ ਆ, ਇਹ ਵੀ ਸੂਈ ਆ ਇੱਕ। ਤੇ ਆ ਵੀ ਬਾਈ ਲਖਵੀਰ ਆ ਵੀ ਰੰਗਬਾਜ਼ ਬਹੁਤ ਵਧੀਆ ਹੈਗੀ ਹੈ,
ਹਾਂਜੀ, ਇਹ ਵੀ ਵੀਰੇ ਜਰਸੀ ਚ ਆਉਂਦੀ ਪਰ HF ਤੇ ਜਰਸੀ ਕ੍ਰੋਸ ਆ ਨਾ ਇਹ।
HF ਤੇ ਜਰਸੀ, ਠੀਕ ਆ।
ਹਾਂਜੀ,
ਵਹਿੜ ਬਹੁਤ ਸੋਹਣੀ ਆ, ਰੰਗ ਰੁੰਗ ਬਹੁਤ ਜ਼ਿਆਦਾ ਸੋਹਣਾ। ਤੇ ਲਖਵੀਰ ਸ਼ੁਰੂ ਕਿਹੜੇ ਬੰਨੇ ਕਰ ਲਈਏ, ਗੱਭਣ ਤੋਂ ਕਰ ਲਈਏ?
ਗੱਬਣ ਤੋਂ ਕਰ ਰਹੇ ਨੇ ਵੀਰ ਜੀ।
ਆ ਜਾਓ ਜੀ। ਲਓ ਵੀ ਦੋਸਤੋ, ਪਹਿਲੇ ਨੰਬਰ ਤੋਂ ਗੱਭਣ ਵਹਿੜ ਤੁਹਾਨੂੰ ਦਿਖਾ ਰਹੇ ਹਾਂ। ਬਿਲਕੁਲ ਜਰਸੀ ਤੇ HF ਦਾ ਜਿਹੜਾ ਕ੍ਰੋਸ ਅੰਗ ਹੈਗਾ, ਠੀਕ ਆ। ਤੇ ਕਲਰ ਬਹੁਤ ਪਿਆਰਾ, ਬਲੈਕ ਤੇ ਬਿਲਕੁਲ ਬਰਾਊਨ ਦਾ ਕੰਬੀਨੇਸ਼ਨ ਜਿਹਾ ਹੈਗਾ। ਤੇ ਗੱਭਣ ਵਹਿੜ ਆ। ਸੂਆ ਲਖਵੀਰ ਕਿੰਨਵਾਂ ਸੂੰਦੀ ਵੀਰੇ?
ਇਹ ਸੂਆ ਵੀਰ ਜੀ ਦੂਸਰਾ ਸੂਣ ਦੀ।
ਦੂਸਰਾ, ਠੀਕ ਹੈ ਜੀ।
ਹਾਂਜੀ,
ਦਿਨ ਕਿੰਨੇ ਕੁ ਲੈ ਜਾਊ?
ਦਿਨ ਵੀਰ ਅਜੇ ਹਫਤਾ ਬਾਕੀ ਹੈ ਇਹਦਾ।
ਇੱਕ ਹਫਤਾ, ਠੀਕ ਹੈ ਜੀ।
ਹਾਂਜੀ,
ਇੱਕ ਹਫਤਾ ਵੀ ਦੋਸਤੋ ਬਾਕੀ ਆ ਜੇ ਸੂਣ ਦੇ ਵਿੱਚ, ਠੀਕ ਹੈ ਜੀ। ਦੂਜਾ ਸੂਆ, ਇੱਕ ਹਫਤਾ ਬਾਕੀ। ਬਾਕੀ ਥਣ ਭਾਂਡੇ ਦੀ ਬਹੁਤ ਜ਼ਿਆਦਾ ਸੋਹਣੀ, ਵੇਖੋ ਵਿਰਲ ਬੁਰਲ, ਵਿਥਾਂ ਵੁਥਾਂ ਵੇਖੋ, ਸਫਾਈ ਬਹੁਤ ਜ਼ਿਆਦੀ ਹੈ। ਥਣ ਚੱਡੇ ਦੀ ਕਾਫੀ ਖੂਬਸੂਰਤ, ਲੜ ਲੁੜ ਕਾਫੀ ਜ਼ਿਆਦਾ ਢਿੱਲਾਂ ਢੁੱਲਾਂ ਹੈਗੀਆਂ ਜੇ।
ਤੇ ਬਿਲਕੁਲ ਮੁੱਠੀ ਥਣ। ਉਚਾਈ ਕੱਦ ਦੀ ਜੇਕਰ ਦੋਸਤੋ ਗੱਲ ਕਰ ਲਈਏ ਤੇ ਵੱਡੇ ਕੱਦ ਕਾਠ ਦੇ ਵਿੱਚ ਵੀ ਤੁਸੀਂ ਮੰਨ ਸਕਦੇ ਜੇ, ਵੈਸੇ ਮੀਡੀਅਮ ਤੋਂ ਜਿਹੜੀ ਪਲੱਸ ਹਾਈਟ ਆ ਵੱਡੀਆਂ ਵਹਿੜਾਂ ਦੇ ਵਿੱਚ ਆਪਾਂ ਇਹਦੀ ਗਿਣਤੀ ਕਰ ਸਕਦੇ ਹਾਂ।
ਹਾਂ ਨਹੀਂ, ਹਾਈਟ ਵੱਲੋਂ
ਬਾਕੀ ਨਾਰਮਲੀ ਵੀਰ ਕੋਲੇ ਖੜਾ, ਅੰਦਾਜ਼ਾ ਕੋਈ ਵੀਰ ਆਪਣਾ ਲਗਾ ਸਕਦਾ, ਠੀਕ ਆ ਜੀ।
ਹੁਣ ਆਪਣੀ 6 ਫੁੱਟ ਹਾਈਟ ਆ ਤੇ ਹੁਣ ਤੁਹਾਨੂੰ ਪਤਾ ਇੱਥੇ ਕਿੱਥੇ ਜਾਣ ਡਈ।
ਤੇ ਬਿਲਕੁਲ ਜੀ, ਵੱਡੀਆਂ ਵਹਿੜਾਂ ਦੇ ਵਿੱਚ ਤੁਸੀਂ ਅਕਾਊਂਟ ਕਰ ਲਿਓ। ਵਹਿੜਾਂ ਜਿਹੜੀਆਂ ਦੋਸਤੋ ਤਿੰਨੇ ਦਿਖਾਉਣੀਆਂ ਇੱਕੋ ਜਿਹੇ ਕੱਦ ਕਾਠ ਨੇ, ਨਾ ਹੀ ਬਾਹਲੀਆਂ ਛੋਟੀਆਂ ਤੇ ਨਾ ਹੀ ਬਾਹਲੀਆਂ ਵੱਡੀਆਂ, ਵਿਚਲਾ ਸਾਈਜ਼ ਆ, ਮੀਡੀਅਮ ਹਾਈਟ ਤੇ ਪੂਰੀ ਨਿੱਗਰ ਆ, ਰਾਜੀ ਆ, ਵਜਨ ਲੋਡ ਵਾਲੀ ਆ। ਲਖਵੀਰ ਭਾਈ, ਇੱਕ ਹਫਤਾ ਬਾਕੀ ਤਿੱਪਣ ਤੋਂ ਪਾਈ ਵਧੀਆ ਚੰਗੀ।
ਹਾਂਜੀ ਹਾਂਜੀ ਵੀਰੇ, ਤਿੱਪਣ ਹੈ, ਸਾਫ਼ ਹੈ ਬਿਲਕੁਲ।
ਠੀਕ ਹੈ ਜੀ।
ਅਜੇ ਵੀ ਨੀਰਾ ਆਉਣ ਡਿਆ ਵਾ ਵੀ ਪੂਰਾ ਹਫਤਾ ਲੈ ਜੂਗੀ ਅਜੇ।
ਆ
ਉਸ ਤਰ੍ਹਾਂ ਚਲੋ ਘਰ ਵਾਲਿਆਂ ਦਾ 2 ਤਰੀਕ ਦੱਸੀ ਆਪਾਂ ਨੂੰ ਵੀ 2 ਤਰੀਕ ਨੂੰ ਦਿਨ ਪੂਰੇ ਹੁੰਦੇ ਇਹਦੇ।
2 ਤਰੀਕ ਨੂੰ।
ਹਾਂਜੀ, ਤੇ ਪਹਿਲੇ ਸੂਏ 15-16 ਲੀਟਰ ਦਿੱਤਾ ਵਾ, ਚਲੋ ਹੁਣ ਜ਼ਿਆਦਾ ਨਹੀਂ, 18 ਕੁ ਲੀਟਰ ਤੇ ਕੱਢੂਗੀ।
ਠੀਕ ਹੈ ਜੀ।
ਬਾਕੀ ਸੇਵਾ ਸਿਰ ਤੇ ਡਿਪੈਂਡ, ਤੁਹਾਨੂੰ ਪਤਾ।
ਬਿਲਕੁਲ।
ਹਾਂਜੀ।
ਲਿਆਓ ਵੀਰ ਖੋਲ ਕੇ ਦਿਖਾਈਏ। ਸੋ 18 ਲੀਟਰ ਦੀ ਵੀਰ ਕਹਿ ਰਿਹਾ ਵੀ ਜਿਹੜੇ ਦੋਸਤੋ 18 ਲੀਟਰ ਵੈੜ ਨੂੰ ਦੁੱਧ ਕੱਢਣਾ ਚਾਹੀਦਾ, ਵੈਸੇ 15 ਕੁ ਕਿਲੋ ਜਿਹੜੀ ਪਹਿਲੇ ਸੂਬੇ ਦੇ ਵਿੱਚ ਮਿਲਕਿੰਗ ਰਹੀ ਆ। ਸੋ ਬਾਕੀ ਹਾਈਟ ਕੱਦ ਕਾਫੀ ਸੋਹਣਾ, ਆਰਡਰ ਕੁਆਲਿਟੀ ਕਾਫੀ ਸੋਹਣੀ, ਥਣ ਥੁਣ ਬਿਲਕੁਲ ਜਿਹੜੇ ਦੋਸਤੋ ਚਾਰੇ ਥਣਾਂ ਦੀ ਵਿੱਥੀ ਜਿਹੜੀ ਆ ਬਹੁਤ ਪਿਆਰੀ ਆ। ਲੰਬਾਈ ਦੇ ਵਿੱਚ ਬਿਲਕੁਲ ਹੱਥੀ ਚਵਾਈ ਵਾਲਾ ਥਣ ਲੱਗਾ ਵੈੜ ਦੇ। ਸੋ ਪੂਰੀ ਤਸੱਲੀ ਨਾਲ ਦੇਖੋ ਜੀ, ਠੀਕ ਆ। ਆਹ ਦੇਖੋ, ਹਾਂਜੀ, ਠੀਕ ਹੈ। ਸੋ ਬਾਕੀ ਜਿਹੜੇ ਵੀਰ ਸ਼ੌਕੀਨ ਨੇ ਇਸ ਵੈੜ ਦੇ, ਠੀਕ ਆ, ਉਹਨਾਂ ਨੂੰ ਇੱਕ ਜ਼ਰੂਰ ਇਹ ਗੱਲ ਕਹਿ ਸਕਦੇ ਹਾਂ ਵੀ ਦੋਸਤੋ ਛੱਡਣ ਵਾਲੀ ਚੀਜ਼ ਨਹੀਂ ਗੀ, ਸਫਾਈ ਆ, ਬਾਕੀ ਬਾਡੀ ਸਟਰਕਚਰ ਦੀ, ਥਣ ਲੇਵੇ ਦੀ ਪੂਰੀ ਸਫਾਈ।
ਬਾਕੀ ਵੀਰ ਜੀ ਕੋਈ ਇਹ ਆ ਵੀ ਕੋਈ ਬਾਈ ਨਹੀਂ, ਕੁਝ ਨਹੀਂ, ਉਹ ਕੰਮ ਨਹੀਂ ਹੈਗਾ। ਵੇਖੋ, ਬਾਈ ਵਾਲੇ ਕੰਮ ਨਹੀਂ ਵੀ ਬਾਈ ਹੈ ਨਾ।
ਹਾਂ ਨਹੀਂ, ਠੀਕ ਆ। ਤੇ ਆਹ ਵੇਖੋ ਉਲਟ ਬਹਿਣੀ ਵਾਲੇ ਪਾਸਿਓਂ ਥਣ ਥੁਣ ਦੀ ਸ਼ੇਪ ਆਹ ਦੇਖੋ ਜੀ, ਠੀਕ ਆ। ਤੇ ਪੂਰਾ ਸਵਾਦੀ ਥਣ ਆ ਦੋਸਤੋ, ਠੀਕ ਆ, ਸਪੈਸ਼ਲ ਥਣ ਆਪਾਂ ਕਹਿ ਦਿੰਦੇ ਆ ਵੀ ਬਹੁਤ ਵਧੀਆ ਥਣ ਆ। ਤੇ ਮੁੱਲ ਪੁੱਛਦੇ ਆ ਵੀਰ ਤੋਂ। ਅੱਛਾ ਲਖਵੀਰ ਬਾਈ, ਕੀ ਡਿਮਾਂਡ ਕਰਦੇ ਪਏ ਆ?
ਵੀਰ ਜੀ, ਇਹਦਾ ਆਪਾਂ ਲੈਣ ਦੇਣ ਵੀ ਮੁੱਲ ਭਾਵੇਂ 60 ਕਰ ਲਈਏ, 62 ਕਰ ਲਈਏ, ਇਹ 2 ਘੱਟ 60 ਦੀ ਦੇ ਦਾਂਗੇ, 58,000 ਦੀ।
ਹਾਂਜੀ, 58 ਦੀ।
ਹਾਂਜੀ, ਬਾਕੀ ਮੌਕੇ ਤੇ ਮਾਣ ਤਾਣ ਕਰ ਦਾਂਗੇ।
ਠੀਕ ਆ ਜੀ।
ਹਾਂਜੀ,
ਲਓ ਵੀ ਦੋਸਤੋ, 2000 ਘੱਟ 60,000 ਦੀ ਹੋ ਜੂਗੀ, 58,000 ਦੀ, ਠੀਕ ਹੈ ਜੀ, ਤੇ 58,000 ਦੀ। ਸੋ ਜਰੂਰ ਤੁਸੀਂ ਕੰਟੈਕਟ ਕਰਿਓ, ਵੈੜ ਖਰੀਦਣ ਵਾਲੀ ਆ। ਸੋ ਜਿਹੜੇ ਵੀਰ ਨੇ ਘਰੇਲੂ ਰੱਖਣੀ ਆ, ਬਿਲਕੁਲ ਕ੍ਰੋਸ ਪਣ ਦੇ ਵਿੱਚ ਤੁਸੀਂ ਲੱਭ ਰਹੇ ਹੋ, ਤੇ ਉਹਨਾਂ ਵੀਰਾਂ ਨੂੰ ਵੀ ਪਹਿਲ ਆ, ਜਰੂਰ ਜਿਹੜਾ ਕੰਟੈਕਟ ਤੁਸੀਂ ਵੀਰ ਲਖਵੀਰ ਦੇ ਨਾਲ ਕਰ ਲਿਓ, ਠੀਕ ਆ। ਪਸੰਦ ਆਊਗੀ ਚੀਜ਼, ਛੱਡਣ ਵਾਲੀ ਨਹੀਂ ਗੀ। ਇਸ ਤੋਂ ਬਾਅਦ ਇੱਕ ਦੂਸਰੇ ਨੰਬਰ ਤੇ ਜਿਹੜੀ ਤੁਹਾਨੂੰ ਦਿਖਾਉਣੀ ਹੈ ਜਰਸੀ ਬਰੀਡ ਦੇ ਵਿੱਚ ਵੈੜ ਦਿਖਾਉਣੀ ਆ। ਇਹ ਲਖਵੀਰ ਭਾਈ, ਇਹ ਸੂਆ ਕਿੰਨਵਾਂ ਸੂਈ?
ਇਹ ਵੀਰ ਜੀ ਦੂਜਾ ਸੂਆ ਵਾ।
ਦੂਜੇ ਆ ਜੀ।
ਹਾਂਜੀ,
ਦਿਨ ਕਿੰਨੇ ਕੁ ਹੋ ਗਏ ਇਹਨੂੰ?
ਦਿਨ ਵੀਰ 7-8, 8 ਕੁ ਦਿਨ ਲਾ ਕੇ ਚੱਲੀਏ, 7-8 ਦਿਨ ਹੈਗੇ ਆ।
7-8 ਦਿਨ ਦਾ ਸਮਾਂ ਹੋ ਗਿਆ।
ਹਾਂਜੀ ਹਾਂਜੀ।
ਠੀਕ ਹੈ। ਬੱਚਾ ਮਗਰ ਬੱਚਾ?
ਵੱਛਾ ਵੀਰੇ।
ਠੀਕ ਹੈ ਜੀ। ਮਗਰ ਬੱਚਾ ਦੋਸਤੋ, 8-7 ਦਿਨਾਂ ਦੀ ਸੂਈ ਆ, ਸੂਆ ਦੂਜਾ, ਦੂਜਾ ਹੀ ਹੋਊਗਾ ਵੈਸੇ ਨਾ?
ਹਾਂਜੀ ਹਾਂਜੀ ਹਾਂਜੀ, ਦੂਜਾ ਸੂਆ ਵੀਰ ਜੀ, ਇੱਧਰ ਦੇਖੋ।
ਹਾਂ, ਇਹ ਪੰਜਾਬ ਦੀ ਜਰਸੀ ਆ ਗਈ ਜੀ।
ਇਹ ਪੰਜਾਬ ਵਾਲੀ ਵੀਰੇ, ਐਚ ਉਹ ਦੂਜੀ ਜਿਹੜੀ ਆਪਣੀ ਹਿਮਾਚਲ ਵਾਲੀ, ਉਹ ਤੁਹਾਨੂੰ ਪਤਾ ਥੋੜਾ ਬੈਂਡ ਹੁੰਦਾ ਮੂੰਹ ਉਹਦਾ।
ਲਾ ਬਿਲਕੁਲ ਨਹੀਂ, ਵੈਸੇ ਕੱਦ ਵੀ ਆਉਂਦਾ ਵੀਰ ਜੀ, ਇੱਕ ਸਪਲੈਂਡਰ ਮੋਟਰਸਾਈਕਲ ਜਿੱਡਾ ਹੁੰਦਾ।
ਹਾਂਜੀ, ਫਿਰ ਕੱਦ ਵੀ ਉਹ ਆਪਣੇ ਇੱਥੇ ਕੁ ਬੰਨ ਜੇ ਤੇ ਆਉਂਦੀਆਂ ਉਹ।
ਬਿਲਕੁਲ ਬਿਲਕੁਲ।
ਹਾਂਜੀ
ਠੀਕ ਆ। ਸੋ ਵੱਡੇ ਕੱਦ ਕਾਠ ਦੀ ਆ ਦੋਸਤੋ, ਬਿਲਕੁਲ ਪੰਜਾਬ ਦੀ ਜਰਸੀ ਮੰਨ ਕੇ ਤੁਸੀਂ ਸੌਦਾ ਕਰ ਲਿਓ। ਮਗਰ ਜਿਹੜਾ ਬੱਚਾ ਮੇਲ ਕਾਫ ਆ, ਤੇ ਥਣ ਦੇ ਵਾ ਤੁਹਾਨੂੰ ਇੱਕ ਵਾਰੀ ਜ਼ਰੂਰ ਦਿਖਾਉਣੇ ਆ, ਠੀਕ ਆ ਜੀ। ਥਣ ਵੀ ਕੋਈ ਛੋਟਾ ਜਿਹਾ ਨਹੀਂਗਾ, ਪੂਰੀ ਹੱਥੀ ਚਵਾਈ ਵਾਲਾ ਥਣ। ਆਹ ਵੇਖੋ, ਆਹ ਦੇਖੋ ਜੀ। ਠੀਕ ਆ। ਅੱਛਾ ਲਖਵੀਰ ਵੀਰੇ, ਹੁਣ 8 ਕੁ ਦਿਨਾਂ ਦੀ ਸੂਈ ਆ, ਦੁੱਧ ਕਿੰਨਾ ਕੁ ਆਪਾਂ ਚਵਾ ਦਾਂਗੇ?
ਹਾਂਜੀ। ਵੀਰੇ 12 ਵਜੇ 13 ਵਜੇ, ਚਲੋ ਆਪਾਂ ਜਿਹੜਾ ਪੱਕਾ ਹੋਊਗਾ ਉਹ ਤੇ 11 ਹੋਊਗਾ।
ਅੱਛਾ ਜੀ, ਠੀਕ ਆ।
ਹਾਂਜੀ
ਪੱਕਾ 11 ਕਿਲੋ ਹੈਗਾ ਹੁਣ ਮੌਜੂਦ।
ਹਾਂਜੀ ਹਾਂਜੀ।
ਕੋਈ ਵੀਰ ਆਨਲਾਈਨ ਸੌਦਾ ਕਰਦਾ ਤੇ ਉਹਨੂੰ ਕਿੰਨਾ ਦੱਸ ਕੇ ਦਵਾਂਗੇ ਵੀ ਘਰੇ ਵੀ ਜਿਹੜੇ ਚਵਾਈ ਚੋਵੇ ਤੇ ਓਨਾ ਨਿਕਲੇ ਪ੍ਰੋਪਰ?
ਵੀਰ ਵੇਖੋ, ਉਹਦੇ ਘਰ ਜਾ ਕੇ 10 ਤੋਂ ਇਹ ਆ ਵੀ 9 ਨਹੀਂ ਹੁੰਦਾ, 10 ਕਹਿ ਕੇ ਦੇਵਾਂਗੇ, ਉਹਦੇ ਘਰ ਜਾ ਕੇ 12 ਨਿਕਲ ਆਵੇ ਭਾਵੇਂ 13 ਨਿਕਲੇ, ਵੱਧ ਨਿਕਲੂ, ਘੱਟ ਨਹੀਂ ਨਿਕਲੂਗਾ।
ਹੂੰ ਹੂੰ ਠੀਕ ਆ ਜੀ।
ਹਾਂਜੀ।
ਲਿਆਓ ਵੀਰ ਖੋਲ ਕੇ ਦਿਖਾਈਏ। ਲਓ ਵੀ ਦੋਸਤੋ, ਸੈਕਿੰਡ ਨੰਬਰ ਆ ਤੇ ਸੈਕਿੰਡ ਹੀ ਸੂਆ ਸੂਈ ਆ। ਥੱਲੇ ਜਿਹੜਾ ਬੱਚਾ ਮਗਰੇ ਤੇ ਉਹ ਮੇਲ ਕਾਫ ਆ, ਠੀਕ ਆ। ਤੇ ਜਰਸੀ ਬਰੀਡ ਦੇ ਵਿੱਚ ਆ, ਪਸੰਦ ਆਊਗੀ, ਬਿਲਕੁਲ ਪੰਜਾਬ ਵਾਲੀ ਜਰਸੀ ਆ, ਠੀਕ ਆ ਜੀ। ਵੱਡੇ ਕੱਦ ਕਾਠ ਦੀ ਆ। ਨਾਰਮਲੀ ਇੱਕ ਛੋਟੇ ਕੱਦ ਵਾਲੀਆਂ ਤੁਸੀਂ ਜਰਸੀਆਂ ਵੇਖਦੇ ਜੇ, ਉਹ ਹਿਮਾਚਲ ਵਾਲੀਆਂ ਜਰਸੀਆਂ ਨੇ, ਠੀਕ ਆ ਜੀ। ਤੇ ਇਹ ਜਿਹੜੀ ਪੰਜਾਬ ਵਾਲੀ ਜਰਸੀ ਆ, ਠੀਕ ਆ, ਵੱਡੇ ਕੱਦ ਕਾਠ ਦੇ ਵਿੱਚ, ਬਿਲਕੁਲ ਲਾਲ ਰੰਗ, ਤੇ ਦੁੱਧ ਜਿਹੜਾ ਹੁਣ ਵੈਸੇ 11 ਲੀਟਰ ਬਿਲਕੁਲ ਘਰ ਦਾ ਦੁੱਧ ਆ, ਠੀਕ ਆ। ਤੇ ਜਿਹੜਾ ਵੀ ਕੋਈ ਵੀਰ ਆਨਲਾਈਨ ਸੌਦਾ ਕਰੂਗਾ, 10 ਕੁ ਲੀਟਰ ਤੁਸੀਂ ਮੰਨ ਕੇ ਸੌਦਾ ਕਰ ਸਕਦੇ ਜੇ, ਠੀਕ ਆ। ਬਾਕੀ ਇੱਕ ਮੇਨ ਗੱਲ ਆ ਜਿਹੜੀ ਹਾਈਟ ਕੱਦ ਬਹੁਤੇ ਵੀਰਾਂ ਨੇ ਪੁੱਛਣਾ ਹੁੰਦਾ, ਉਹ ਤੁਹਾਨੂੰ ਦੱਸਤਾ ਵੀ ਵੱਡੇ ਕੱਦ ਦੇ ਵਿੱਚ ਹੈਗੀ ਆ। ਬਾਕੀ ਥਣ ਥੁਣ ਕੋਈ ਛੋਟਾ ਜਿਹਾ ਨਹੀਂਗਾ, ਪੂਰਾ ਮੁੱਠੀ ਵਾਲਾ ਥਣ,
ਨਾ ਨਾ, ਬਹੁਤ ਥਣ ਬਹੁਤ ਵਧੀਆ ਲੱਗਾ ਵੀਰੇ।
ਠੀਕ ਆ। ਮੁੱਠੀ ਵਾਲਾ ਥਣ, ਚਵਾਈ ਜਿਹੜੀ ਹੱਥੀਂ ਕੋਈ ਵੀਰ ਕਰੂਗਾ, ਕੋਈ ਭੈਣ ਕਰੂਗੀ ਚਵਾਈ।
ਉਹ ਛੋਟਾ ਥਣ, ਉਹਦੀ ਚਵਾਈ ਨਹੀਂ ਹੁੰਦੀ।
ਹਾਂ ਬਿਲਕੁਲ ਜੀ। ਬਾਕੀ ਨਾਰਮਲੀ ਇੱਕ ਆਪਾਂ ਦੇਖਦੇ ਹਾਂ ਦੋਸਤੋ, ਵਹਿੜਾਂ ਜਿਹੜੀਆਂ ਥਣ ਦੇ ਨਾਲ ਹੀ ਆ, ਥਣ ਵੱਡਾ ਹੈ, ਪੂਰੀ ਪਕੜ ਵਾਲਾ ਮੁੱਠੀ ਵਾਲਾ ਥਣ ਆ ਤੇ ਬਿਲਕੁਲ ਵਹਿੜ ਪਾਸ ਆ।
ਬਸ।
ਤੇ ਲਖਵੀਰ ਕਿੰਨਾ ਵੀਰੇ ਇਹਦਾ ਮੁੱਲ ਕੀ ਰਹੂਗਾ?
ਇਹਦਾ ਵੀਰ ਮੁੱਲ 45 ਕਰ ਲਈਏ ਤੇ 2 ਛੋਟ ਕਰ ਦਾਂਗੇ, 43 ਦੇ ਦਾਂਗੇ।
43 ਦੀ।
ਹਾਂਜੀ
ਠੀਕ ਹੈ ਜੀ। ਲਓ ਵੀ ਦੋਸਤੋ, 43,000 ਦੀ ਜਿਹੜੀ ਤੁਹਾਨੂੰ ਇਹ ਮਿਲ ਜੂਗੀ ਵਹਿੜ, ਠੀਕ ਹੈ। ਜਰਸੀ ਬਰੀਡ ਦੀ ਆ, 43,000 ਦੇ ਵਿੱਚ ਜੈਸ ਨੋ ਆ, ਠੀਕ ਆ। ਤੇ 45,000 ਡਿਮਾਂਡ। ਵਹਿੜ ਪਸੰਦ ਆਊਗੀ, ਕੱਦ ਕਾਠ ਸੋਹਣਾ ਹੈਗਾ। ਬਾਕੀ ਚੋ ਕੇ ਕੋਈ ਵੀਰ ਤਸੱਲੀ ਕਰ ਲੇ, 2 ਟਾਈਮ ਚੋਲੇ, 3 ਟਾਈਮ ਚੋਲੇ, ਠੀਕ ਹੈ ਜੀ। ਠੀਕ ਹੈ ਜੀ। ਅੱਛਾ ਲਖਵੀਰ ਵੀਰੇ, ਲਾਸਟ ਦੇ ਵਿੱਚ ਆਪਣੇ ਕੋਲ ਇਹ ਵਹਿੜ ਆ, ਇਹ ਸੂਆ ਕਿੰਨਵਾਂ ਸੂਈ ਆ?
ਹਾਂਜੀ ਹਾਂਜੀ। ਵੀਰ ਜੀ ਇਹ ਸੂਆ ਤੇ ਚਲੋ ਦੂਜਾ ਵਾ ਤੇ ਪਰ ਨਹੀਂ ਵੇਖਣ ਨੂੰ ਤੁਸੀਂ ਤੀਜਾ ਲਾ ਕੇ ਚਲੋ, ਉਹ ਘਰ ਵਾਲੇ ਤਾਂ ਦੂਜਾ ਕਹਿਣ ਡਏ ਆ। ਹਾਂਜੀ, ਆਪਾਂ ਤੀਜਾ ਲਾ ਕੇ ਚੱਲੀਏ ਵੀਰੇ।
ਠੀਕ ਹੈ ਜੀ। ਲਓ ਵੀ ਦੋਸਤੋ, ਅੱਗੇ ਹਰ ਇੱਕ ਦੀ ਆਪੋ ਆਪਣੀ ਸਮਝ, ਆਪਾਂ ਹਰ ਵਾਰ ਕਹਿੰਦੇ ਆ, ਤੀਜਾ ਸੂਆ ਕੋਈ ਵੀਰ ਮੰਨ ਕੇ ਸੌਦਾ ਕਰ ਸਕਦਾ। ਵੱਡੇ ਕੱਦ ਦੀ ਆ, ਠੀਕ ਆ। ਤੇ ਦਿਨ ਇਹਨੂੰ ਕਿੰਨੇ ਕੁ ਹੋ ਗਏ ਸੂਈ ਨੂੰ?
ਇਹ ਵੀਰੇ 7 ਕਦੇ 6-7 ਦਿਨ ਲਾ ਲਈਏ ਆਪਾਂ।
6-7 ਦਿਨ।
ਹਾਂਜੀ।
ਠੀਕ ਆ, 6-7 ਕੁ ਦਿਨ ਦਾ ਸਮਾਂ। ਮਗਰ ਬੱਚਾ ਬੱਚਾ?
ਹਾਂਜੀ ਹਾਂਜੀ।
ਮਗਰ ਮੇਲ ਕਾਫ ਆ, ਠੀਕ ਆ ਜੀ। 6-7 ਦਿਨਾਂ ਦੀ ਸੂਈ ਆ ਦੋਸਤੋ। ਬਾਕੀ ਪ੍ਰੋਪਰ ਜਿਹੜੀ ਆ ਥਣਾ ਦੀ ਤੁਸੀਂ ਸ਼ੇਪ ਸਾਈਜ਼ ਆ ਵੇਖ ਸਕਦੇ ਹੋ, ਠੀਕ ਆ। ਲਖਵੀਰ ਵੀਰੇ, ਹੁਣ 6-7 ਦਿਨਾਂ ਦੀ ਸੂਈ ਆ, ਦੁੱਧ ਕਿੰਨਾ ਕੁ ਚਵਾਵਾਂਗੇ ਇਹਦੇ ਥੱਲੇ?
ਵੀਰੇ ਦੁੱਧ ਤੇ ਭਾਵੇਂ 10 ਹੋ ਜੇ ਤੇ ਚਲੋ ਆਪਾਂ 8 ਕਾ ਕੇ ਦੇਵਾਂਗੇ, ਉਹ ਘਰ ਵਾਲੇ ਤੇ ਕਰੀ ਜਾਂਦੇ 3-4 ਦਿਨ ਹੀ ਸੂਈ ਨੂੰ ਹੋਏ ਤੇ ਚਲੋ ਆਪਾਂ 6-7 ਦਿਨ ਲਾ ਕੇ ਚੱਲੀਏ।
ਹਾਂ।
ਹਾਂਜੀ, ਇਹ ਆ ਵੀ ਚਲੋ ਵੱਛੀ ਪਹਿਲਾਂ ਸੂਪੀ ਕਰਕੇ।
ਬਿਲਕੁਲ।
ਹਾਂਜੀ, ਇਹ ਆ ਟਾਈਮ ਲਊਗੀ 2-4 ਦਿਨ ਤੇ ਹੌਲੀ ਹੌਲੀ ਆ ਜਾਊਗੀ ਦੁੱਧ ਤੇ।
ਠੀਕ ਹੈ ਜੀ। ਆਹ ਬੱਚਾ ਬਾਕੀ ਦੋਸਤੋ ਜਿਹੜਾ ਮੇਲ ਕਾਫ ਆ ਤੁਸੀਂ ਵੇਖ ਸਕਦੇ ਜੀ, ਠੀਕ ਆ। ਹੁਣ 8 ਕਿਲੋ ਹੈਗਾ ਜਿਹੜਾ ਆਪਾਂ ਘਰੇ ਚੋਨੇ ਆ?
ਹਾਂਜੀ ਵੀਰ, 8 ਦਾ ਵੱਧ ਪਲੱਸ ਹੀ ਨਿਕਲੂਗਾ।
ਅੱਛਾ।
ਹਾਂਜੀ।
ਵੀ ਉਹ ਤੁਹਾਡੇ ਕੋਲ ਵੀ ਮਾਲ ਇਹਨਾਂ ਨਾ ਵੀ ਕੋਈ ਅੱਜ ਭਲਕੇ ਆਇਆ ਕੋਈ ਨਵਾਂ ਤਾਜ਼ਾ ਹੀ।
ਹਾਂਜੀ ਹਾਂਜੀ, ਕਿਉਂਕਿ ਆਪਾਂ ਹੁਣ ਕਹਿ ਦਈਏ ਆ ਕੇ 2 ਕਿਲੋ ਫਰਕ ਪਾ ਜੇ, ਆਪਾਂ 12 ਕਹਿ ਦਈਏ ਇਹਨੇ ਫਰਕ ਪਾਇਆ ਹੋਵੇ ਤੇ ਚੋਣ ਵਾਲਾ ਵੀਰ ਆਵੇ ਦੂਰੋਂ ਤੇ ਫਿਰ ਇਹ ਗੱਲ ਬਣਦੀ ਨਹੀਂ।
ਹਾਂ, ਬਾਕੀ ਇਹਨਾਂ ਵੀ ਚਲੋ ਬਿਲਕੁਲ ਬਿਲਕੁਲ, ਵੀ ਤੁਸੀਂ ਵੀ ਇਹਨਾਂ ਨਾਲ ਵੀ ਅੱਜ ਚੀਜ਼ ਆਈ ਹੈ ਵੀ ਤੁਸੀਂ ਵੀ ਜ਼ੋਰ ਜ਼ੋਰ ਨਹੀਂ ਕੋਈ ਲਾਇਆ ਜੇ ਕੋਈ, ਬਿਲਕੁਲ ਵੰਡ ਵੁੰਡ ਤੇ ਕੋਈ ਪੱਠੇ ਡੱਕੇ ਤੇ, ਕਿਉਂਕਿ ਫਿਰ 2-4 ਦਿਨਾਂ 'ਚ ਪਤਾ ਲੱਗ ਜਾਣਾ।
ਹਾਂ ਹਾਂ, ਉਹੀ ਗੱਲ ਨਾ, ਅਬਰਾਂਦਾ ਵੀ ਕਰਨਾ ਡੰਗਰ ਨੇ, ਪੱਠਾ ਵੀ ਨਹੀਂ ਚੁੱਕਣਾ, ਬਦਲਣਾ।
ਬਿਲਕੁਲ। ਸੋ 8 ਕਿਲੋ ਦੋਸਤੋ ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਠੀਕ ਆ। ਸੋ ਬਾਕੀ ਤੀਜਾ ਸੂਆ ਸੂਈ ਆ, ਮੇਲ ਕਾਫ ਆ, ਚਵਾ ਪਸਮਾ ਇੱਕ ਨੰਬਰ ਆ। ਕੋਈ ਵੀਰ ਆਵੇ ਆਪਦੀ ਨਿਰਖ ਪਰਖ ਕਰੇ, ਤਸੱਲੀ ਕਰੇ, ਦੋ ਡੰਗ ਚੋਵੋ, ਤਿੰਨ ਟਾਈਮ ਚੋਵੋ, ਠੀਕ ਆ। ਤੇ ਮੁੱਲ ਇਹਦਾ ਕੀ ਕਰਾਂਗੇ ਜੀ?
ਵੀਰ ਜੀ ਮੁੱਲ ਇਹਦਾ 45,000 ਆ ਤੇ 1000 ਰੁਪਇਆ ਛੋਟ ਕਰਾਂਗੇ ਸਿਰਫ।
45 ਚੋਂ?
ਹਾਂਜੀ।
ਠੀਕ ਆ। ਲਓ ਜੀ, 45,000 ਡਿਮਾਂਡ ਵਿੱਚੋਂ 1000 ਲੈਸ ਆ ਦੋਸਤੋ, 1000 ਮਾਨਤਾਨ ਆ, ਠੀਕ ਆ।
ਤੋਰੀਏ।
ਤੇ ਤੋਰ ਦਿਓ, ਠੀਕ ਆ। ਤੇ ਸੁਬਾਹ ਚਵਾਈ ਲਖਵੀਰ, ਜਿਹੜੀਆਂ ਦੋਵੇਂ ਵਹਿੜਾਂ ਆਪਣੇ ਕੋਲ ਸੂਈਆਂ, ਵੈਸੇ ਕਿੰਨੇ ਕਿੰਨੇ ਵਜੇ ਹੋਈ ਇਹਨਾਂ ਦੀ?
ਵੀਰ ਜੀ ਅੱਜ ਚਵਾਈ ਜਦੋਂ ਆਪਾਂ ਲੈ ਕੇ ਆਏ ਆ ਨਾ, ਇਹਨਾਂ ਦੀ ਕੋਈ 8, 8:15 ਵਜੇ ਦੀ ਚਵਾਈ ਹੋਈ ਆ।
ਲੇਟ ਹੀ ਕਰੀਏ ਫਿਰ, ਲੇਟ ਹੀ ਚਵਾਈ ਹੋਈ ਆ, ਠੀਕ ਆ ਜੀ।
ਹਾਂਜੀ,
ਸੋ ਅੱਜ ਹੀ ਜਿਹੜੀਆਂ ਦੋਸਤੋ,
ਕਿਉਂਕਿ ਆਪਾਂ ਲੈ ਕੇ ਆਏ ਆ ਬਸ 10-11 ਵਜੇ ਆਈਆਂ ਵਾ।
ਠੀਕ ਆ, ਅੱਜ ਹੀ ਆਈਆਂ ਨੇ, ਠੀਕ ਆ, ਅੱਜ ਹੀ ਆਈਆਂ ਨੇ। ਮਾਰਨਿੰਗ ਜਿਹੜੀ ਚਵਾਈ ਆ ਬਿਲਕੁਲ ਜਿਹੜੀ ਆ 8, 8:15, 8, 8:30 ਜਿਹੜੀ ਆ ਚਵਾਈ ਇਹਨਾਂ ਵਹਿੜਾਂ ਦੀ ਹੋਈ ਆ, ਠੀਕ ਆ। ਬਾਕੀ ਕੋਈ ਵੀਰ ਇੱਕ ਟਾਈਮ ਖਾਲੀ ਕਰਕੇ ਦੋ ਡੰਗ ਟਾਈਮ ਟੂ ਟਾਈਮ ਚਵਾਈ ਕਰਕੇ ਆਪਦੀ ਨਿਰਖ ਪਰਖ ਕਰ ਲਈ, ਤਸੱਲੀ ਕਰ ਲਈ, ਠੀਕ ਆ। ਤੇ ਬਾਕੀ ਬੇਲ ਬੂਲ ਚੰਗੀ ਹੈ ਵਹਿੜ ਦੀ, ਤੇ ਕੱਦ ਕਾਠ ਵੀ ਜਿਹੜਾ ਪੂਰਾ ਹੈਗਾ, ਠੀਕ ਹੈ ਜੀ, ਕੱਦ ਕਾਠ ਵੀ ਪੂਰਾ।
ਬੂਥੀ ਤੇ ਵੇਖੋ ਜਿਸ ਤਰ੍ਹਾਂ ਜਰਸੀ ਦੀ ਲੱਗੀ ਏਡੀ।
ਬਿਲਕੁਲ ਬਿਲਕੁਲ, ਹੈ ਕ੍ਰੋਸ ਹੀ ਹੈ ਨਾ, ਜਰਸੀ HF ਦਾ, HF jersey cross, ਠੀਕ ਆ।
ਹਾਂਜੀ ਹਾਂਜੀ, HF ਤੇ ਜਰਸੀ ਕ੍ਰੋਸ ਵੀਰੇ।
ਬਾਕੀ ਬੈਕ ਸਾਈਡ ਤੋਂ ਵੀ ਪੁੱਠੇ ਪਾਠੇ ਤੋਂ ਵੀ ਜੇਕਰ ਆਪਾਂ ਨਿਗਾਹ ਮਾਰੀਏ ਤਾਂ ਬੈ ਜਿਹੜੀ ਆ ਦੋਸਤੋ ਬੈਕ ਸਾਈਡ ਵੀ ਜਿਹੜੀ ਆ ਜਰਸੀ ਦੇ ਵਿੱਚ ਹੀ ਆ। ਬਾਕੀ ਥਣ ਭਾਂਡਾ ਬਿਲਕੁਲ ਤੁਸੀਂ ਆ ਵੇਖੋ, ਠੀਕ ਆ। ਥਣ ਥੁਣ ਪ੍ਰੋਪਰ ਤਿੰਨਾਂ ਵਹਿੜਾਂ ਦਾ ਜਿਹੜਾ ਦੋਸਤੋ, ਚਾਹੇ ਗੱਭਣ ਹੋਵੇ ਵਹਿੜ, ਚਾਹੇ ਸੂਈਆਂ ਸਵਾਈਆਂ ਨੇ, ਤਿੰਨਾਂ ਵਹਿੜਾਂ ਦੇ ਜਿਹੜੇ ਥਣ ਨੇ ਮੁੱਠੀ ਥਣ ਆ, ਹੱਥੀ ਚਵਾਈ ਵਾਲਾ ਥਣ ਆ। ਕੋਈ ਵੀਰ ਇਹ ਨਾ ਆਖੂਗਾ ਵੀ ਯਾਰ ਕੋਈ ਛੋਟਾ ਜਿਹਾ ਥਣ, ਠੀਕ ਆ। ਤੇ ਇਹ 44 ਦੀ ਹੋ ਜੂਗੀ, 44, ਠੀਕ ਆ।
ਹਾਂਜੀ ਹਾਂਜੀ ਵੀਰ ਜੀ।
45,000 ਤੋਂ 1000 ਮਾਨਤਾਨ ਦੋਸਤੋ ਹੋ ਜੂਗਾ ਇਸ ਵਹਿੜ ਦੇ ਵਿੱਚੋਂ। 44,000 ਜਿਹੜੀ ਆ ਦੇ ਲਏ ਆ, ਠੀਕ ਆ, ਵੀ ਹਾਂ ਨਾ ਜਿਹੜੀ ਯੈਸ ਨੋ ਆ।
ਤੇ ਖਾਸ ਵਿਜ਼ਿਟ ਤੁਸੀਂ ਆ ਜਿਹੜੀ ਦੋਸਤੋ ਪਿੰਡ ਸਰਹਾਲੀ ਕਰਨੀ ਹੈਗੀ ਆ, ਠੀਕ ਆ। ਨੇੜੇ ਬਿਲਕੁਲ ਠੱਠੀਆਂ ਮਹੰਤਾਂ, ਦਰਗਾਹਪੁਰ, ਸ਼ਕਰੀ ਪਿੰਡ, ਇਹ ਬਿਲਕੁਲ ਨੇੜੇ ਨੇੜੇ ਹੈਗੇ ਆ। ਸੋ ਵਹਿੜਾਂ ਅੱਜ ਬਿਲਕੁਲ ਤਿੰਨੇ ਚੰਗੀਆਂ ਦੋਸਤੋ, ਹਰ ਵਾਰੀ ਪਸ਼ੂ ਚੰਗੇ ਆਉਂਦੇ ਆ ਕਿਉਂਕਿ ਵੱਖੋ ਵੱਖਰੀ ਜੀ ਕੁਆਲਿਟੀ ਆਉਂਦੀ ਆ, ਜਿਹੋ ਜੀ ਕੋਈ ਭੈਣ ਭਰਾ ਇੱਛਾ ਰੱਖਦਾ ਉਹੋ ਜਿਹਾ ਪਸ਼ੂ ਲਿਆ ਕੇ ਜਿਹੜਾ ਦੋਸਤੋ ਖਿਲਾਰਨਾ ਪੈਂਦਾ, ਠੀਕ ਆ। ਤੇ ਪਹਿਲੇ ਨੰਬਰ ਤੇ ਜਿਹੜੀ ਵਹਿੜ ਦਿਖਾਈ ਸੀ ਕਾਫੀ ਸੋਹਣੀ ਆ, ਜਰੂਰ ਤੁਸੀਂ ਇਸ ਬਾਰੇ ਵੀ ਗੱਲਬਾਤ ਕਰ ਸਕਦੇ ਜੇ। ਲਖਵੀਰ, ਨੰਬਰ ਆਪਣੇ ਜਰੂਰ ਬੋਲ ਦਈਏ।
ਨੰਬਰ ਵੀਰ ਜੀ 96465 96368।
ਠੀਕ ਹੈ ਜੀ।
ਹਾਂਜੀ।
ਇੱਕੋ ਨੰਬਰ ਆਪਣੇ ਕੋਲ ਚੱਲਦਾ ਨਾ ਜੀ?
ਹਾਂਜੀ, ਇੱਕੋ ਨੰਬਰ, ਪਿੰਡ ਸਰਹਾਲੀ ਕਲਾਂ, ਤਹਿਸੀਲ ਡਿਸਟ੍ਰਿਕਟ ਤਰਨਤਾਰਨ।
ਠੀਕ ਹੈ ਜੀ, ਠੀਕ ਹੈ ਜੀ। ਸੋ ਦੋਸਤੋ ਇਹ ਕੰਟੈਕਟ ਨੰਬਰ ਆਪਾਂ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦਿਆਂਗੇ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ, ਠੀਕ ਹੈ ਜੀ। 9646596368 ਇਹਨਾਂ ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।